ਬਟਾਲਾ ਪੁਲਿਸ ਵੱਲੋਂ ਬਟਾਲਾ ਵਿਖੇ ਸਨਮਾਨ ਸਮਾਰੋਹ ਵੀਹ ਸੌ ਪੱਚੀ ਕਰਵਾਇਆ ਗਿਆ। ਇਸ ਸਨਮਾਨ ਸਮਾਰੋਹ ਵਿੱਚ ਜਿੱਥੇ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ, ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਅਤੇ ਦੂਸਰੇ ਪੁਲਿਸ ਅਧਿਕਾਰੀ ਤੇ ਕਰਮਚਾਰੀ ਵੀ ਸ਼ਾਮਲ ਰਹੇ। ਪਰਪੱਕਤਾ ਨਾਲ ਆਪਣੀ ਡਿਊਟੀ ਨੂੰ ਅੰਜਾਮ ਦੇਣ, ਉਲਝੇ ਹੋਏ ਕੇਸਾਂ ਨੂੰ ਆਪਣੀ ਸਮਝਦਾਰੀ ਨਾਲ ਸੁਲਝਾਉਣ ਅਤੇ ਬਹਾਦਰੀ ਨਾਲ ਹਰ ਮੁਸ਼ਕਲ ਵਿੱਚ ਵੀ ਸਮਾਜ ਲਈ ਤਨਦੇਹੀ ਨਾਲ ਆਪਣੇ ਫਰਜ਼ ਨੂੰ ਨਿਭਾਉਣ ਵਾਲੇ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਚੌਵੀ ਲੱਖ ਦੇ ਕਰੀਬ ਦੀ ਨਗਦ ਇਨਾਮ ਰਾਸ਼ੀ, ਅਠਤਾਲੀ ਡੀਜੀਪੀ ਡਿਸਕ ਅਤੇ ਚਾਰ ਸੌ ਨੌਂ ਸਨਮਾਨ ਸਰਟੀਫਿਕੇਟ ਵੰਡੇ ਗਏ।
ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਦਿਲੀ ਮੁਬਾਰਕ ਦਿੰਦਾ ਆ। ਹਮੇਸ਼ਾ ਦੀ ਤਰ੍ਹਾਂ ਉਹ ਮਿਹਨਤ ਕਰਦੇ ਆ, ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਾਰੋਹ ਸੀ, ਜੋ ਸਾਡੇ ਸਾਥੀਆਂ ਨੇ ਪਿਛਲੇ ਛੇ ਮਹੀਨੇ 'ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ, ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ। ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ, ਕੈਸ਼ ਰਿਵਾਰਡ ਤਕਰੀਬਨ ਚੌਵੀ ਲੱਖ ਰੁਪਇਆ, ਤੇਈ ਲੱਖ ਸਤੱਤਰ ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੈਂਤੀ ਦੇ ਕਰੀਬ ਸ- ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫਿਕੇਟ ਦਿੱਤੇ ਆ। ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ, ਸਾਡੇ ਸਾਥੀਆਂ ਨੂੰ ਵੀ ਉਤਸ਼ਾਹ ਕਰਦੀ ਆ ਔਰ ਅਸੀਂ ਇੱਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇੱਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਹੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ, ਉਹਨੂੰ ਅਸੀਂ ਬਿਲਕੁਲ ਅ, ਉੱਤੇ ਕਾਬੂ ਪਾ ਸਕੀਏ। ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਵੀ ਛੇੜਿਆ ਹੋਇਆ ਆ, ਇਹਦੇ 'ਚ ਹੀ ਅਸੀਂ ਇੱਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ, ਅਸੀਂ ਉਹਨਾਂ ਨੂੰ ਵੀ, ਸਮਗਲਰਾਂ ਨੂੰ, ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਔਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ। ਤੁਸੀਂ ਆਮ ਦੇਖਿਆ ਹੁਣ ਜੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਇੱਕ ਮਾਰਚ ਤੋਂ ਚੱਲਿਆ ਹੋਇਆ, ਸਾਰੇ ਅ, ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਔਰ ਲੋਕੀ ਵੀ ਐਪਰੀਸ਼ੀਏਟ ਕਰਦੇ ਆ। ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਅ, ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲੀਸ਼ਨ ਕੀਤੀ ਗਈ ਆ, ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ। ਜਿਹੜਾ ਕੋਈ ਬਿਮਾਰ ਆ, ਜਿਸ ਨੂੰ ਮਦਦ ਦੀ ਲੋੜ ਆ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ 'ਚ ਵੀ ਅਸੀਂ ਭਰਤੀ ਕਰ ਰਹੇ ਹਾਂ, ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉੱਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ। ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ, ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ, ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ। ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ, ਕਿਉਂਕਿ ਸਾਡਾ ਕੋਈ ਵੀ ਕ੍ਰਾਈਮ ਹੁੰਦਾ ਹੈ, ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲਵ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ। ਬਟਾਲਾ ਪੁਲਿਸ ਵਧਾਈ ਦੀ ਪਾਤਰ ਆ। ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨੁਸਾਰ ਜਿਹੜੇ ਸਾਡੇ ਕੋਈ ਮੁਲਜ਼ਮ, ਚਾਹੇ ਉਹ ਟੈਰਰਿਸਟ ਕ੍ਰਾਈਮ 'ਚ ਜਾਂ ਜਿਹੜੇ ਗੈਂਗਸਟਰ ਆ, ਉਹ ਬਾਹਰਲੇ ਮੁਲਕਾਂ 'ਚ ਚਲੇ ਗਏ ਆ, ਉਹਨਾਂ ਨੂੰ ਵਾਪਸ ਲਿਆਉਣ ਲਈ ਇੱਕ ਲੀਗਲ ਇੱਕ ਪ੍ਰੋਸੀਜਰ ਹੁੰਦਾ, red cross red corner notice ਜਾਰੀ ਕਰਨਾ ਹੁੰਦਾ ਹੈ। ਉਹ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ 'ਚ ਆ, ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ, ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ, ਐਜ਼ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ।
ਮੈਂ ਮਾਣਯੋਗ ਡੀਜੀਪੀ ਪੰਜਾਬ ਸਰ ਸ੍ਰੀ ਗੌਰਵ ਯਾਦਵ ਜੀ ਦਾ, ਡੀਆਈਜੀ ਸਰ ਦਾ ਔਰ ਐਸਐਸਪੀ ਬਟਾਲਾ ਸਰ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮਿਹਨਤ ਕੀਤੀ ਸੀ, ਵੱਖ-ਵੱਖ ਜਿਹੜੇ ਕੇਸਿਸ ਟਰੇਸ ਕੀਤੇ ਸੀ ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਕਰਮਚਾਰੀ ਆ, ਸਾਰਿਆਂ ਨੂੰ ਬਹੁਤ ਵਧੀਆ ਮਾਣ ਸਤਿਕਾਰ ਮਿਲਿਆ ਤੇ ਉਹਦੇ ਨਾਲ ਇੱਕ ਮੁਲਾਜ਼ਮਾਂ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ ਤੇ ਉਹ ਫਿਊਚਰ ਦੇ ਵਿੱਚ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈ। ਤੇ ਮੈਂ ਜਿੰਨਾ ਵੀ ਹੁਣ ਤੱਕ ਕੰਮ ਕੀਤਾ, ਮੈਂ ਆਪਣੀ ਉਹਦੀ ਸਾਰੀ ਜਿਹੜੀ ਐਪਰੀਸੀਏਸ਼ਨ ਆ, ਮੈਂ ਆਪਣੀ ਟੀਮ ਨੂੰ ਦਿੰਦਾ ਕਿ ਜਿਹੜੀ ਮੇਰੀ ਟੀਮ ਆ ਉਹ ਕੰਟੀਨਿਊਸਲੀ ਐਫਰਟ ਕਰਦੀ ਆ, ਉਹ ਨਾ ਧੁੱਪ ਦੇਖਦੀ ਆ ਨਾ ਉਹ ਸਰਦੀ ਦੇਖਦੀ ਆ ਤੇ ਰੈਗੂਲਰਲੀ ਕੰਮ ਕਰਦੀ ਆ। ਜਿਵੇਂ ਅੱਜ ਵੀ ਮੇਰੀ ਟੀਮ ਸਵੇਰੇ ਜਿਹੜੀ ਆ ਉਹ ਕੰਮ ਕਰਦੀ ਆਈ ਆ ਤੇ ਸਿਖਰ ਦੁਪਹਿਰੇ ਮਤਲਬ ਕਿਸੇ ਦਾ ਬੂਹਾ ਖੜਕਾ ਕੇ ਆਪਾਂ ਕੈਮਰੇ ਚੈੱਕ ਕਰਦੇ ਹਾਂ, ਉਹ ਬੜਾ ਡਿਫੀਕਲਟ ਕੰਮ ਹੁੰਦਾ, ਪਰ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਹਰ ਕੇਸ ਦੇ ਵਿੱਚ ਇੱਕ ਨਵਾਂ ਚੈਲੰਜ ਆਉਂਦਾ ਕਿ ਜਦੋਂ ਕ੍ਰਿਮੀਨਲ ਨਵੇਂ-ਨਵੇਂ ਰਸਤੇ ਅਪਣਾਉਂਦੇ ਆ, ਨਵੇਂ-ਨਵੇਂ ਮੈਥਡ ਅਪਣਾਉਂਦੇ ਆ ਬਚਣ ਦੇ ਲਈ, ਤੇ ਉਹਨਾਂ ਨੂੰ ਟਰੇਸ ਕਰਨ ਦੇ ਲਈ ਹਰ ਵਾਰੀ ਨਵਾਂ ਕੁਝ ਸਿੱਖਣ ਨੂੰ ਮਿਲਦਾ, ਨਵੀਂ ਮਿਹਨਤ ਕਰਨੀ ਪੈਂਦੀ ਹੈ। ਫਿਰ ਵੀ ਚਲੋ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਕਾਮਯਾਬੀ ਮਿਲਦੀ ਹੈ ਤੇ ਮਿਹਨਤ ਦੇ ਨਾਲ ਜ਼ਰੂਰ ਫਲ ਮਿਲਦਾ।
ਵਰਕ ਕੀਤਾ ਹੋਵੇ ਤੇ ਮਹਿਕਮਾ ਉਸ ਚੀਜ਼ ਨੂੰ ਸ- ਸਲਾਹੁੰਦਾ ਆ ਤੇ ਉਸ ਜਗ੍ਹਾ ਤੇ ਕੁਦਰਤੀ ਗੱਲ ਆ ਵੀ ਹੌਸਲਾ ਅਫਜ਼ਾਈ ਤੇ ਹੁੰਦੀ ਆ। ਤੇ ਅੱਜ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਐਸਐਸਪੀ ਸਾਹਿਬ ਦਾ, ਡੀਆਈ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਸਮਝਿਆ ਵੀ ਮੈਂ ਕੋਈ ਕੰਮ ਕੀਤਾ ਤਾਂ ਉਹਦੇ ਬਦਲੇ ਵਿੱਚ ਵਿੱਚ ਮੈਨੂੰ ਉਹਨਾਂ ਨੇ ਇਨਾਮ ਦਿੱਤਾ ਆ। ਮੈਂ ਬਹੁਤ ਖੁਸ਼ ਹਾਂ। ਉਹਨਾਂ ਨੂੰ ਫੇਸ ਕਰਨਾ ਇਹ ਤੁਸੀਂ ਸਮਝਦੇ ਜੇ ਪੁਲਿਸ ਅਫਸਰ ਦਾ ਜ਼ਰੂਰੀ ਆ, ਉਹਨਾਂ ਨੂੰ ਫੇਸ ਹੀ ਕੀਤਾ ਤਾਂ ਹੀ ਕਰਕੇ ਮੇਰੀ ਮਿਹਨਤ ਤੇ ਕਰ ਮੁੱਲ ਪਾਇਆ ਮਹਿਕਮੇ ਨੇ ਤੇ ਉਹਦੇ ਬਦੌਲਤ ਹੀ ਮੈਨੂੰ ਅੱਜ ਇਹ ਪ੍ਰਾਈਜ਼ ਮਹਿਕਮੇ ਨੇ ਦਿੱਤਾ ਆ ਤੇ ਮੈਂ ਹੋਰ ਵੀ ਕੋਸ਼ਿਸ਼ ਕਰੂੰਗਾ ਇਹ ਤੋਂ ਵੱਧ ਤੋਂ ਵੱਧ ਕੰਮ ਕਰਾਂਗਾ। ਐਪਰੀਸ਼ੀਏਟ ਹੁੰਦਾ ਸਰ, ਉਹਦੇ ਨਾਲ ਹੋਰ ਕੋਸ਼ਿਸ਼ ਕਰੀਦੀ ਵੀ ਚੰਗਾ ਕੰਮ ਕਰੀਏ ਤੇ ਇਹ ਤੋਂ ਹੋਰ ਵਧੀਆ ਇਨਾਮ ਮਿਲੇ। ਤੇ ਮੈਂ ਬਹੁਤ ਥੈਂਕਸਫੁਲ ਆਪਣੇ ਐਸਐਸਪੀ ਸਾਹਿਬ ਦਾ, ਡੀਆਈ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ 'ਚ ਯੋਗ ਸਮਝਿਆ।
ਬਟਾਲਾ ਤੋਂ ਵਿੱਕੀ ਅਤੇ ਬਬਲੂ ਦੀ ਖਾਸ ਰਿਪੋਰਟ।